ਸਰਕਾਰ ਨੇ ਸੰਨ 2004 ਚ ਇੱਕ ਫਾਰਮਰ ਕਮਿਸ਼ਨ ਬਣਾਇਆ, ਜਿਹਦਾ ਚੇਅਰਮੈਨ ਡਾਕਟਰ ਸਵਾਮੀਨਾਥਨ ਸੀ। ਉਹਦੇ ਤੇ ਬਹੁਤ ਸਾਰੀਆਂ ਰਿਕਮੈਂਡੇਸ਼ਨ ਹੋਈਆਂ। ਇੱਕ ਵੱਡੀ ਗੱਲ ਉਹਨੇ ਇਹ ਕਹੀ ਹੈ ਕਿ ਹਰ ਕਿਸਾਨ ਦੇ ਘਰੇ ਇਨਕਮ ਹੈ ਜਿਹੜੀ, ਉਹ ਕਿਸੇ ਸਿਵਲ ਸਰਵੈਂਟ ਦੇ ਬਰਾਬਰ, ਕਿਸੇ ਸਿਵਲ ਅਧਿਕਾਰੀ ਦੇ ਬਰਾਬਰ ਆਉਣੀ ਚਾਹੀਦੀ ਹੈ। ਤੁਹਾਡੇ ਫਸਲ ਦੇ ਉੱਤੇ ਕੀਤੇ ਖਰਚੇ, ਤੁਹਾਡੀ ਲੇਬਰ, ਲੇਬਰ ਵੀ ਸਕਿਲਡ ਲੇਬਰ, ਇਸ ਤੋਂ ਵੀ ਅੱਗੇ ਜਿੰਨੀ ਤੁਸੀਂ ਮਸ਼ੀਨਰੀ ਯੂਜ਼ ਕਰਦੇ ਹੋ ਉਹਦੀ ਕਸਾਈ ਵਗੈਰਾ, ਉਹਦਾ ਵਿਆਜ, ਫਿਰ ਉਹ ਸਾਰੇ ਖਰਚੇ ਦਾ ਕਿੰਨਾ ਵਿਆਜ ਬਣਦਾ ਹੈ ਉਹ ਵੀ ਜੋੜ ਲਿਆ ਜਾਏ। ਉਹ ਜੋੜਨ ਤੋਂ ਬਾਅਦ ਫਿਰ ਬਣਾਇਆ ਜਾਏ ਕਿ ਉਹ ਕਿੰਨਾ ਇੱਕ ਕੁਇੰਟਲ ਤੇ ਖਰਚਾ ਆਇਆ ਤੇ ਉਹਦੇ ਉੱਪਰ 50% ਮੁਨਾਫੇ ਨਾਲ ਦੇਣਾ ਬਣਦਾ ਹੈ। ਉਪਜਾਊ ਧਰਤੀ, ਵਾਹੀਯੋਗ ਧਰਤੀ ਕਾਰਪੋਰੇਟ ਲੋਕਾਂ ਦੇ ਕਬਜ਼ੇ 'ਚ ਨਹੀਂ ਜਾਣੀ ਚਾਹੀਦੀ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਕਾਰਪੋਰੇਟ ਲੋਕਾਂ ਨੂੰ ਤੁਹਾਡੀ ਜ਼ਮੀਨ ਦੇਣੀ ਹੈ, ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ, ਲੇਕਿਨ ਡਾਕਟਰ ਸਵਾਮੀਨਾਥਨ ਉਹਦਾ ਡਟ ਕੇ ਵਿਰੋਧ ਕਰਦਾ ਹੈ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਐਮਐਸਪੀ ਤੇ ਸਵਾਮੀਨਾਥਨ ਰਿਪੋਰਟ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਐਮਐਸਪੀ ਤੇ ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਹੋ ਜਾਣ ਤਾਂ ਕਿਸਾਨ ਬਹੁਤ ਖੁਸ਼ਹਾਲ ਰਹਿਣਗੇ।
ਬਹੁਤ ਸਾਰੇ ਵੀਰਾਂ ਵੱਲੋਂ ਇੱਕ ਇਹ ਸੁਨੇਹਾ ਆ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਜਿਹੜਾ ਹੁਣ ਪ੍ਰੋਗਰਾਮ ਬਣਾ ਰਹੀਆਂ ਨੇ ਦਿੱਲੀ ਜਾਣ ਦਾ, ਉਹ ਕੀ ਹੈ, ਕੀ ਮੰਗਾਂ ਨੇ। ਅਸੀਂ ਦੋਸਤੋ ਫੈਸਲਾ ਲਿਆ ਕਿ ਅਸੀਂ ਰੋਜ਼ ਇੱਕ ਮੰਗ ਦੇ ਉੱਤੇ ਵੀਡੀਓ ਪਾ ਕੇ ਉਹਨੂੰ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ, ਤਾਂ ਕਿ ਸਾਡੇ ਹਰ ਇੱਕ ਵੀਰ ਤੱਕ ਇਹ ਗੱਲ ਪਹੁੰਚ ਜੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਦੋਸਤਾਂ ਨੂੰ ਕਿ ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਭਾਈਚਾਰੇ ਤੱਕ, ਸਾਡੇ ਭਰਾਵਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਜਾਏ। ਅੱਜ ਦੀ ਜਿਹੜੀ ਸਾਡੀ ਮੰਗ, ਪਹਿਲੀ ਮੰਗ ਦੇ ਉੱਤੇ ਜਿਹੜੀ ਆਮ ਮੰਗ ਉੱਠ ਰਹੀ ਹੈ, ਉਹ ਆ ਦੋਸਤੋ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ। ਇਹ ਇਹਦੇ ਤੇ ਮੰਗ ਉੱਠ ਰਹੀ ਹੈ। ਇਹ ਕਿਉਂ ਮੰਗ ਰਹੇ ਆ, ਇਹ ਕੀ ਮੰਗ ਹੈ, ਕੀ ਗੱਲ ਹੈ, ਇਹਨੂੰ ਸਭ ਤੋਂ ਪਹਿਲਾਂ ਤਾਂ ਇਹ ਸਮਝ ਲਿਓ ਕਿ ਸਾਡੇ ਨਾਲ ਜਦੋਂ ਅੰਦੋਲਨ ਸਸਪੈਂਡ ਹੋਇਆ ਹੈ, ਉਦੋਂ ਰਿਟਨ ਦੇ ਵਿੱਚ ਭਾਰਤ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਆਪਣਾ ਤੁਹਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਪਹਿਲੀ ਗੱਲ।
ਦੂਸਰਾ, ਜਿਸ ਵੇਲੇ ਬੀਜੇਪੀ ਨੇ ਤੁਹਾਡੇ ਤੋਂ ਵੋਟਾਂ ਮੰਗੀਆਂ, ਵੋਟਾਂ ਲਈਆਂ, ਆਪਣਾ ਚੋਣ ਮੈਨੀਫੈਸਟੋ ਕੱਢਿਆ, ਉਸ ਵੇਲੇ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਤੁਹਾਨੂੰ ਸਾਡੀ ਸਰਕਾਰ ਬਣਨ ਉਪਰੰਤ ਤੁਰੰਤ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਇਹ ਕਿਹਾ ਸੀ। ਹੁਣ ਦੋਸਤੋ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਫਸਲ ਦਾ ਭਾਅ ਦੇਣਾ ਤੇ ਜਿਹੜਾ ਭਾਅ ਉਹਦੇ ਮੁਤਾਬਕ ਤੈਅ ਹੋ ਜੇ, ਉਸ ਰੇਟ ਦੇ ਉੱਤੇ ਸਾਡੀਆਂ ਫਸਲਾਂ ਵਿਕਣ ਜ਼ਰੂਰ, ਯਕੀਨ ਹੋਵੇ ਸਾਨੂੰ, ਉਹਦੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਆ। ਹੁਣ ਸਵਾਲ ਇੱਥੇ ਸਮਝਣ ਵਾਲਾ ਇਹ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ, ਉਹਦਾ ਕੀ ਮਤਲਬ ਹੈ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕੀ ਚੀਜ਼ ਹੈ, ਸਾਨੂੰ ਉਹਦੇ ਮੁਤਾਬਕ ਕੀ ਬਣਦਾ ਹੈ। ਡਾਕਟਰ ਸਵਾਮੀਨਾਥਨ ਕਮਿਸ਼ਨ ਉਦੋਂ ਬੈਠਾ ਜਦੋਂ ਦੇਸ਼ ਦੇ ਵਿੱਚ ਖੁਦਕਸ਼ੀਆਂ ਦਾ ਦੌਰ ਬਹੁਤ ਤੇਜ਼ੀ ਨਾਲ ਵੱਧ ਰਿਹਾ ਸੀ ਔਰ ਮਹਾਰਾਸ਼ਟਰ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਖੁਦਕਸ਼ੀਆਂ ਹੋਈਆਂ। ਇੱਕੋ ਦਿਨ 'ਚ ਵੱਡੀ ਗਿਣਤੀ 'ਚ ਖੁਦਕਸ਼ੀਆਂ ਦੇ ਕੇਸ ਸਾਹਮਣੇ ਆਏ। ਉਹਦੇ ਕਾਰਨ ਕਿਸਾਨ ਜਥੇਬੰਦੀਆਂ ਨੇ ਵੀ ਰੌਲਾ ਪਾਇਆ, ਵਿਰੋਧੀ ਧਿਰਾਂ ਨੇ ਵੀ ਰੌਲਾ ਪਾਇਆ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸਮੇਂ ਇੱਕ ਸਰਕਾਰ ਲੋਕਾਂ ਦੇ ਸਾਹਮਣੇ ਆ ਕੇ, ਪ੍ਰੈਸ ਤੇ ਆ ਕੇ ਇਹ ਕਹਿ ਦਿੱਤਾ ਸਰਕਾਰ ਨੇ ਕਿ ਅਸੀਂ ਇੱਕ ਕਮਿਸ਼ਨ ਬਣਾਵਾਂਗੇ। ਫਿਰ ਉਹਦੇ ਤੇ ਦਬਾਅ ਪਿਆ। ਜਦੋਂ ਉਹਦੇ ਤੇ ਦਬਾਅ ਪਿਆ ਤੇ ਸਰਕਾਰ ਨੇ ਸੰਨ 2004 ਚ ਇੱਕ ਫਾਰਮਰ ਕਮਿਸ਼ਨ ਬਣਾਇਆ, ਜਿਹਦਾ ਚੇਅਰਮੈਨ ਡਾਕਟਰ ਸਵਾਮੀਨਾਥਨ ਸੀ। ਹੁਣ ਜਿਹੜਾ ਉਹ ਨੈਸ਼ਨਲ ਕਮਿਸ਼ਨ ਬਣਿਆ, ਜਿਹਦਾ ਚੇਅਰਮੈਨ ਡਾਕਟਰ ਸਵਾਮੀਨਾਥਨ ਸੀ, ਉਹਨੇ ਪੂਰੇ ਦੇਸ਼ ਦੇ ਵਿੱਚ ਭਰਮਣ ਕੀਤਾ, ਪੂਰੇ ਦੇਸ਼ ਦੀਆਂ ਵੱਖ-ਵੱਖ ਸਟੇਟਾਂ 'ਚ ਗਿਆ ਤੇ ਸਟੇਟਾਂ 'ਚੋਂ ਇਹ ਲੱਭਿਆ ਕਿ ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ ਹੈ, ਇਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਉਸ ਮੰਗ ਦਾ ਮੇਨ ਏਜੰਡਾ ਹੀ ਇਹ ਸੀ ਕਿ ਕਿਸਾਨ ਦਾ ਜਿਹੜਾ ਰੇਟ ਆਫ ਸੁਸਾਈਡ ਹੈ, ਇਹਦਾ ਖੁਦਕੁਸ਼ੀਆਂ ਜਿਹੜੇ ਢੰਗ ਨਾਲ ਹੋ ਰਹੀਆਂ, ਇਹ ਕਿਵੇਂ ਬੰਦ ਕੀਤੀਆਂ ਜਾ ਸਕਦੀਆਂ, ਕਿਵੇਂ ਘਟਾਈਆਂ ਜਾ ਸਕਦੀਆਂ। ਉਹਦੇ ਤੇ ਬਹੁਤ ਸਾਰੀਆਂ ਰਿਕਮੈਂਡੇਸ਼ਨ ਹੋਈਆਂ। ਇੱਕ ਵੱਡੀ ਗੱਲ ਉਹਨੇ ਇਹ ਕਹੀ ਹੈ ਕਿ ਹਰ ਕਿਸਾਨ ਦੇ ਘਰੇ ਇਨਕਮ ਹੈ ਜਿਹੜੀ, ਉਹ ਕਿਸੇ ਸਿਵਲ ਸਰਵੈਂਟ ਦੇ ਬਰਾਬਰ, ਕਿਸੇ ਸਿਵਲ ਅਧਿਕਾਰੀ ਦੇ ਬਰਾਬਰ ਆਉਣੀ ਚਾਹੀਦੀ ਹੈ। ਹੁਣ ਉਹ ਕਿਵੇਂ ਆਵੇ, ਉਹਦੇ ਲਈ ਹੋਰ ਬਹੁਤ ਸਾਰੀਆਂ ਰਿਕਮੈਂਡੇਸ਼ਨਸ ਹੈਗੀਆਂ ਨੇ ਕਿ ਕਿਸਾਨ ਨੂੰ ਉਹਦੀ ਮਿੱਟੀ ਟੈਸਟ ਕਰਨ ਲਈ ਉਹਦੇ ਉੱਥੇ ਖੇਤ ਦੇ ਵਿੱਚ ਨੇੜੇ ਇੱਕ ਲੈਬ ਬਣੇ, ਮੋਬਾਈਲ ਲੈਬ ਹੋਵੇ। ਹੋਰ ਬਹੁਤ ਸਾਰੀਆਂ ਗੱਲਾਂ ਕਿ ਪਾਣੀ ਕਿਵੇਂ ਸਟੋਰ ਕਰਨਾ ਹੈ। ਹੋਰ ਇੱਕ ਗੱਲ ਆਈ ਸੀ ਕਿ ਜੇ ਕਿਸਾਨ ਦੀ ਫਸਲ ਮਰਦੀ ਆ ਤਾਂ ਉਸ ਕਿਸਾਨ ਨੂੰ ਸਰਕਾਰ ਉਨੀ ਦੇਰ ਤੱਕ ਉਹਦਾ ਕਰਜ਼ਾ ਰੋਕ ਦੇਵੇ, ਉਹਦੀਆਂ ਕਿਸ਼ਤਾਂ ਰੋਕ ਦੇਵੇ, ਉਹਦਾ ਵਿਆਜ ਰੋਕ ਦੇਵੇ, ਜਿੰਨੀ ਦੇਰ ਤੱਕ ਮੁੜ ਦੁਬਾਰਾ ਆਪਦੇ ਪੈਰਾਂ ਸਿਰ ਖੜਾ ਨਹੀਂ ਹੁੰਦਾ।
ਇਹ ਸਾਰੀਆਂ ਗੱਲਾਂ ਉਹਦੇ ਚ ਕਹੀਆਂ। ਇਹ ਵੀ ਕਿਹਾ ਕਿ ਕਿਸਾਨ ਨੂੰ ਜਿਹੜਾ ਕਰਜ਼ਾ ਹੈ, 4% ਦਰ ਦੇ ਉੱਤੇ ਦਿੱਤਾ ਜਾਏ। ਯਾਨੀ ਇਹ ਜਿਹੜੀਆਂ ਸਾਰੀਆਂ ਗੱਲਾਂ ਨੂੰ ਪੂਰਾ ਕਰਨ ਦੇ ਲਈ ਕਿ ਇਹਦੀ ਇਨਕਮ ਕਿਵੇਂ ਵਧਾਉਣੀ ਹੈ, ਉਹਦੇ ਲਈ ਉਹਨਾਂ ਨੇ ਇੱਕ ਗੱਲ ਕਹੀ ਕਿ ਇਹਦੇ ਜਿਹੜੇ ਸਾਰੇ ਖਰਚੇ ਨੇ, C2 ਜਿਹਨੂੰ ਕਿਹਾ ਜਾਂਦਾ ਹੈ, C2 50 ਦੇ ਹਿਸਾਬ ਨਾਲ ਕਿਸਾਨ ਦੇ ਸਾਰੇ ਖਰਚੇ ਜੋੜ ਕੇ ਉਹਨੂੰ ਉਹਦੇ ਉੱਤੇ 50% ਮੁਨਾਫਾ ਦੇ ਕੇ ਉਹਨੂੰ ਫਸਲ ਦਾ ਰੇਟ ਦਿਓ, ਤਾਂ ਕਿ ਉਹਦਾ ਖਰਚਾ ਵੀ ਪੂਰਾ ਹੋ ਜਾਏ। ਖਰਚਾ ਪੂਰਾ ਹੋਣ ਦੇ ਨਾਲ ਨਾਲ ਉਹਨੂੰ ਆਪਦੇ ਪਰਿਵਾਰ ਲਈ, ਜਿਉਂ ਜੀਵਨ ਲਈ, ਬੱਚਿਆਂ ਦੀ ਜ਼ਿੰਦਗੀ ਲਈ ਉਹਨੂੰ ਉਹਦਾ ਮੁਨਾਫਾ ਵੀ ਹੁੰਦਾ ਰਹੇ, ਉਹ ਸਾਰੀ ਆਪਦੀ ਜੀਵਨ ਲੀਲਾ ਨੂੰ ਉਹ ਚਲਾ ਸਕੇ। ਸੋ ਇਸ ਦੇ ਵਾਸਤੇ ਉਹਨਾਂ ਨੇ ਜਿਹੜੀ ਇਹ ਲਿਆਂਦੀ, ਉਹਦੇ ਚ ਖਰਚੇ ਕੀ ਕੀ ਹੋਣੇ ਸੀ? ਤੁਹਾਡੀ ਜ਼ਮੀਨ ਦਾ ਠੇਕਾ, ਤੁਹਾਡੇ ਫਸਲ ਦੇ ਉੱਤੇ ਕੀਤੇ ਖਰਚੇ, ਤੁਹਾਡੀ ਲੇਬਰ, ਲੇਬਰ ਵੀ ਸਕਿਲਡ ਲੇਬਰ, ਇਸ ਤੋਂ ਵੀ ਅੱਗੇ ਜਿੰਨੀ ਤੁਸੀਂ ਮਸ਼ੀਨਰੀ ਯੂਜ਼ ਕਰਦੇ ਹੋ ਉਹਦੀ ਘਸਾਈ ਵਗੈਰਾ, ਉਹਦਾ ਵਿਆਜ, ਸਾਰੇ ਟੋਟਲ ਖਰਚੇ, ਜੋ ਜੋ ਚੀਜ਼ਾਂ ਤੁਸੀਂ ਆਪਦੀ ਖੇਤੀ ਦੇ ਵਿੱਚ ਯੂਟਿਲਾਈਜ਼ ਕਰਦੇ ਹੋ, ਉਹਨਾਂ ਸਾਰਿਆਂ ਦੇ ਖਰਚਿਆਂ ਨੂੰ ਜੋੜ ਕੇ ਉਸ ਤੋਂ ਉੱਪਰ ਫਿਰ ਉਹ ਸਾਰੇ ਖਰਚੇ ਦਾ ਕਿੰਨਾ ਵਿਆਜ ਬਣਦਾ ਹੈ, ਉਹ ਵੀ ਜੋੜ ਲਿਆ ਜਾਏ। ਉਹ ਜੋੜਨ ਤੋਂ ਬਾਅਦ ਫਿਰ ਬਣਾਇਆ ਜਾਏ ਕਿ ਉਹ ਕਿੰਨਾ ਇੱਕ ਕੁਇੰਟਲ ਤੇ ਖਰਚਾ ਆਇਆ ਤੇ ਉਹਦੇ ਉੱਪਰ 50% ਮੁਨਾਫੇ ਨਾਲ ਦੇਣਾ ਬਣਦਾ ਹੈ। ਹੁਣ ਇਹ ਮੰਗ ਆ ਜਿਹੜੀ, ਇਹ ਮੰਗ ਪਿਆਰੇ ਦੋਸਤੋ, ਅਸੀਂ ਸਮਝਦੇ ਹਾਂ ਕਿ ਕਿਸਾਨ ਲਈ ਇੱਕ ਜੀਵਨ ਦਾਤੀ ਹੈ, ਬਹੁਤ ਜ਼ਰੂਰੀ ਹੈ। ਅਗਰ ਇਹ ਮਿਲਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਜਿਹੜੀ ਮੇਰੀ ਸਮਝ ਹੈ ਕਿ ਸਾਨੂੰ ਲਗਭਗ 4500 ਰੁਪਏ ਦੇ ਨੇੜੇ ਤੇੜੇ ਕਣਕ ਦਾ ਰੇਟ ਮਿਲ ਸਕਦਾ ਹੈ। ਉਹ ਤੁਹਾਨੂੰ ਤਕੜੇ ਹੋ ਕੇ ਲੜਨਾ ਪੈਣਾ ਹੈ। ਦੂਸਰੀ ਗੱਲ, ਝੋਨੇ ਦਾ ਰੇਟ 31-3200 ਮਿਲ ਸਕਦਾ ਹੈ, ਨਰਮੇ ਦਾ ਰੇਟ 11,000 ਤੋਂ ਉੱਪਰ ਮਿਲ ਸਕਦਾ ਹੈ, ਗੰਨੇ ਦਾ ਰੇਟ 900 ਤੋਂ ਉੱਪਰ ਮਿਲ ਸਕਦਾ ਹੈ। ਇਹ ਹੈ, ਅਗਰ ਇਹ ਮਿਲਦਾ ਹੈ ਤਾਂ ਸੁਭਾਵਿਕ ਹੈ ਕਿ ਸਾਡੇ ਕਿਸਾਨ ਦੇ ਸਿਰ ਕਰਜ਼ਾ ਨਹੀਂ ਰਹੇਗਾ, ਕਰਜ਼ੇ ਤੋਂ ਮੁਕਤੀ ਹਾਸਲ ਕਰ ਲੇਗਾ। ਔਰ ਨਾਲ ਅਗਲੀ ਗੱਲ ਇਹ ਹੈ ਦੋਸਤੋ ਕਿ ਇਹ ਮੰਗ ਲੈਣੀ ਬਹੁਤ ਜ਼ਰੂਰੀ ਹੈ। ਇੱਕ ਗੱਲ ਹੋਰ ਨੋਟ ਕਰਿਓ, ਉਹਦੇ ਚ ਕੀ ਰਿਕਮੈਂਡੇਸ਼ਨ ਹੈ, ਉਹਦੀ ਬੜੀ ਤਕੜੀ ਰਿਕਮੈਂਡੇਸ਼ਨ ਹੈ ਇਹ। ਉਹਦੇ ਚ ਉਹਨਾਂ ਨੇ ਲਿਖਿਆ ਕਿ 1 ਇੰਚ ਵੀ ਉਪਜਾਊ ਧਰਤੀ, ਵਾਹੀਯੋਗ ਧਰਤੀ ਕਾਰਪੋਰੇਟ ਲੋਕਾਂ ਦੇ ਕਬਜ਼ੇ 'ਚ ਨਹੀਂ ਜਾਣੀ ਚਾਹੀਦੀ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਬੜੀ ਇੰਪੋਰਟੈਂਟ ਗੱਲ ਹੈ। ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਕਾਰਪੋਰੇਟ ਲੋਕਾਂ ਨੂੰ ਤੁਹਾਡੀ ਜ਼ਮੀਨ ਦੇਣੀ ਹੈ, ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ, ਲੇਕਿਨ ਡਾਕਟਰ ਸਵਾਮੀਨਾਥਨ ਉਹਦਾ ਡਟ ਕੇ ਵਿਰੋਧ ਕਰਦਾ ਹੈ। ਉਹ ਇਹ ਕਹਿੰਦਾ ਕਿ ਬਿਲਕੁਲ ਨਹੀਂ, 1 ਇੰਚ ਵੀ ਵਾਹੀਯੋਗ ਜ਼ਮੀਨ ਕਾਰਪੋਰੇਟ ਲੋਕਾਂ ਕੋਲੇ ਨਹੀਂ ਜਾਣੀ ਚਾਹੀਦੀ। ਇਹ ਖੇਤੀ ਆ ਤੇ ਲੋਕਾਂ ਦੀ ਜੀਵਨ ਉਪਜੀਵਿਕਾ ਹੈ, ਇਹ ਖੇਤੀ ਲਈ ਰਹਿਣੀ ਚਾਹੀਦੀ ਹੈ।
ਸੋ ਇਸ ਲਈ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਅਸੀਂ ਇਸ ਲਈ ਮੰਨਦੇ ਹਾਂ ਕਿ ਕਿਸਾਨ ਦੀ ਇਹ ਜੀਵਨ ਦਾਤੀ ਹੈ। ਅਗਰ ਇਹ ਤੁਹਾਨੂੰ ਤੁਹਾਡੀਆਂ ਫਸਲਾਂ ਦੇ ਰੇਟ ਇਸ ਤਰੀਕੇ ਨਾਲ ਮਿਲਦੇ ਆ ਔਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲਦਾ ਹੈ, ਤਾਂ ਦਾਅਵੇ ਨਾਲ ਗੱਲ ਹੈ ਕਿ ਸਾਡਾ ਕਿਸਾਨ ਕਿਸਾਨ ਰਹੇਗਾ, ਮੁੜ ਦੁਬਾਰਾ ਖੁਸ਼ਹਾਲ ਹੋਏਗਾ, ਸਾਡੇ ਮਜ਼ਦੂਰ ਭਾਈਚਾਰੇ ਨਾਲ ਸਾਡੀ ਨੇੜਤਾ ਵਧੇਗੀ। ਕਿਉਂ ਨੇੜਤਾ ਵਧੇਗੀ? ਮੰਨ ਲਓ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਲਾਗੂ ਹੋ ਗਿਆ, ਅੱਜ ਝੋਨੇ ਦੀ ਲਵਾਈ ਅਸੀਂ 3000 ਦਿੰਦੇ ਹਾਂ ਤੇ ਮਜ਼ਦੂਰ ਵਿਚਾਰਾ 4000 ਮੰਗਦਾ, 4500 ਮੰਗਦਾ। ਸਾਡੇ ਰੋਜ਼ ਡਿਸਪਿਊਟ ਬਣਦੇ ਨੇ। ਇਹ ਝਗੜੇ ਨਿਪਟਾਉਣ ਵਾਸਤੇ ਜੇਕਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਰਕਾਰ ਲਾਗੂ ਕਰ ਦਿੰਦੀ ਹੈ, ਸਾਡੀ ਜਿਹੜੀ ਝੋਨੇ ਦੀ ਲਵਾਈ ਹੋਏਗੀ ਉਹ ਸਾਡੇ ਜਿਹੜੀ ਲਾਗਤ ਖਰਚਿਆਂ ਦੇ ਵਿੱਚ ਜੁੜਨੀ ਸ਼ੁਰੂ ਹੋ ਗਈ, ਉਹ ਜੁੜੇਗੀ, ਉਹਦੇ ਉੱਪਰ 50% ਮੁਨਾਫਾ ਮਿਲਣਾ ਹੈ। ਜੇ 3000 ਅਸੀਂ ਝੋਨੇ ਦੀ ਲਵਾਈ ਦੇਵਾਂਗੇ ਤਾਂ ਸਾਨੂੰ ਕਣਕ ਝੋਨੇ ਦੇ ਰੇਟ ਦੇ ਵਿੱਚ ਜੁੜ ਕੇ ਉਸ ਪੈਸੇ ਨੇ ਔਰ ਉਹਦੇ ਵਿੱਚ 50% ਮੁਨਾਫਾ ਜੁੜਿਆ ਜਦੋਂ ਸਾਨੂੰ ਇੱਕ ਕਿੱਲੇ ਮਗਰ, ਮੇਰੇ ਦੋਸਤੋ, 3000 ਦੀ ਬਜਾਏ 4500 ਰੁਪਈਆ ਫਸਲ ਦੇ ਰੇਟ ਦੇ ਰੂਪ 'ਚ ਮਿਲਣਾ ਹੈ। ਜੇਕਰ ਇਹ ਲਾਗੂ ਹੋ ਜਾਂਦੀ ਹੈ ਤੇ ਸਾਡਾ ਮਜ਼ਦੂਰ ਭਾਈਚਾਰਾ ਜਿਹੜਾ, ਉਹਦੇ ਨਾਲ ਸਾਡੀ ਲੜਾਈ ਖਤਮ, ਕਿਉਂਕਿ ਸਾਡਾ ਤਾਂ ਖਰਚਾ ਜੁੜ ਜਾਣਾ ਹੈ। ਜੇਕਰ ਸਾਡਾ ਖਰਚਾ ਜੁੜ ਜਾਣਾ, ਸਾਨੂੰ ਕੀ ਦਿੱਕਤ ਹੈ? ਔਰ ਦੁਨੀਆ ਦੀ ਕੋਈ ਸੰਸਥਾ, ਕੋਈ ਬੈਂਕ, ਕੋਈ ਹੋਰ ਅਦਾਰਾ ਹੈ ਜਾਂ ਨਹੀਂ ਜਿਹੜਾ ਤੁਹਾਡੇ ਖਰਚ ਕੀਤੇ ਪੈਸਿਆਂ ਨੂੰ ਡੂਢੇ 5 ਜਾਂ 4 ਮਹੀਨੇ 'ਚ ਕਰਦਾ ਹੋਵੇ। ਇਹ ਇੱਕੋ ਹੀ ਤਰੀਕਾ ਹੈ ਜਿਹਦੇ ਰਾਹੀਂ ਤੁਹਾਡੇ ਪੈਸੇ ਡੂਢੇ ਹੁੰਦੇ ਆ। ਇਸ ਲਈ ਅਸੀਂ ਫਿਰ ਸਾਡੇ ਮਜ਼ਦੂਰ ਭਾਈਚਾਰੇ ਦਾ ਸਾਥ ਦੇਵਾਂਗੇ, ਉਹ ਸਾਡਾ ਸਾਥ ਦੇਣਗੇ। ਅਸੀਂ ਇਹਨਾਂ ਦੀ ਮਜ਼ਦੂਰੀ ਕੀ ਫਰਕ ਪੈਂਦਾ ਹੈ ਜੇ ਡੀਸੀ ਕੋਲੇ ਪ੍ਰੋਟੈਸਟ ਕਰਕੇ 10,000 ਰੁਪਈਆ, ਸਰਕਾਰ ਕੋਲੇ ਪ੍ਰੋਟੈਸਟ ਕਰਕੇ ਅਸੀਂ ਉਹਦੀ ਝੋਨੇ ਦੀ ਲਵਾਈ 10,000 ਕਰਾ ਲੈਂਦੇ ਹਾਂ, ਤਾਂ ਸਾਨੂੰ ਫਸਲ ਦੇ ਰੇਟ 'ਚ ਮੇਰੇ ਮਿੱਤਰੋ 10,000 ਤਾਂ ਉਹ ਮਿਲਣਾ ਮੁੜ ਕੇ ਤੇ ਨਾਲ ਉਹਦੇ 5000 ਤੁਹਾਨੂੰ ਮੁਨਾਫੇ ਵਾਲਾ ਮਿਲਣਾ ਹੈ। ਸਾਨੂੰ ਉਹਦੇ ਚੋਂ ਉਹਦਾ ਕਿੱਲੇ ਮਗਰ 15,000 ਰੁਪਈਆ ਸਰਕਾਰ ਨੂੰ ਦੇਣਾ ਪਏਗਾ। ਸਾਡੇ ਪੈਸੇ ਵੀ ਮੁੜਿਆ ਏ, ਸਾਨੂੰ 5000 ਨਾਲ ਵੀ ਜੁੜ ਕੇ ਆ ਗਿਆ। ਸਾਡਾ ਮਜ਼ਦੂਰ ਭਾਈਚਾਰੇ ਨੂੰ ਅਸੀਂ 10,000 ਝੋਨੇ ਦੀ ਲਵਾਈ ਦਿੱਤੀ, ਉਹਦੀ ਆਪਦੀ ਜੀਵਨ ਲੀਲਾ ਵੀ ਪੂਰੀ ਵਧੀਆ ਢੰਗ ਨਾਲ ਚੱਲ ਪਿਆ, ਜੀਵਨ ਰੋਜ਼ਮਰਾ ਦੀਆਂ ਚੀਜ਼ਾਂ ਵਸਤੂਆਂ ਦੀਆਂ ਪੂਰੀਆਂ ਹੋਣੀਆਂ ਸ਼ੁਰੂ ਹੋ ਗਈਆਂ। ਸੋ ਇਸ ਲਈ ਇਹ ਬਹੁਤ ਜ਼ਰੂਰੀ ਹੈ। ਇਸ ਲਈ ਮੇਰੀ ਬੇਨਤੀ ਹੈ ਕਿ ਇਹ ਮੰਗ ਆ ਪਹਿਲੀ ਆ ਜਿਹੜੀ ਸਾਡੀ, ਇਹਦੇ ਤੇ ਜ਼ੋਰ ਦੇਣਾ। ਅਸੀਂ ਕੱਲ ਨੂੰ ਜਾਂ ਪਰਸੋਂ ਇੱਕ ਵੀਡੀਓ ਹੋਰ ਪਾ ਕੇ ਇਹਦੇ ਤੇ ਦੱਸਾਂਗੇ ਕਿ ਇਹਨੂੰ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ, ਇਹ ਵੀ ਦੱਸਾਂਗੇ। ਸੋ ਇੰਨੀ ਕੁ ਮੇਰੀ ਬੇਨਤੀ ਆ। ਬਹੁਤ ਬਹੁਤ ਧੰਨਵਾਦ। ਬਾਕੀ ਮੰਗਾਂ ਦੇ ਉੱਤੇ ਰੋਜ਼ ਅਸੀਂ ਇੱਕ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹਾਂਗੇ।
ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵੱਡੇ ਅੰਦੋਲਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਦਿੱਲੀ ਕੂਚ ਕੀਤਾ ਜਾਵੇਗਾ। ਇਹ ਪ੍ਰੋਗਰਾਮ 23 ਫਰਵਰੀ ਨੂੰ ਰੱਖਿਆ ਗਿਆ ਹੈ, ਜਿਸ ਦੇ ਚੱਲਦੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਜਾਣਗੀਆਂ ਤੇ ਕੇਂਦਰ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਵਾਉਣ ਲਈ ਇਹ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਦੇਖਣਾ ਹੋਵੇਗਾ ਕਿ ਕਿਸਾਨਾਂ ਦੀਆਂ ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।